ਆਜੋ। ਸਰ, ਨਾਮ ਦੱਸੋ ਜੀ ਆਪਣਾ।
ਮੈਂ ਇੰਸਪੈਕਟਰ ਕਿਰਪਾਲ ਸਿੰਘ, ਐਸਐਚਓ ਸਦਰ ਰਾਜਪੁਰਾ ਜੀ।
ਸਰ, ਜੇ ਤਿੰਨ ਚੋਰ ਫੜੇ ਕੋਈ ਜਾਣਕਾਰੀ ਦਿਓ।
ਕੱਲ੍ਹ ਅਸੀਂ ਜਿਹੜੇ ਤਿੰਨ ਚੋਰ ਫੜੇ ਆ, ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਅਤੇ ਡੀਐਸਪੀ ਸਾਹਿਬ ਰਾਜਪੁਰਾ ਦੀਆਂ ਹਦਾਇਤਾਂ ਅਨੁਸਾਰ ਅਸੀਂ ਕੱਲ੍ਹ ਗਸ਼ਤ 'ਤੇ ਸੀਗੇ ਅਤੇ ਸਾਡੇ ਏਰੀਏ 'ਚ ਇੱਕ ਦੋ ਦਿਨ ਪਹਿਲਾਂ ਇੱਕ ਦੋ ਚੋਰੀ ਹੋਈ ਸੀ, ਉਹਦੇ ਕਰਕੇ ਪੁਲਿਸ ਬੜੀ ਮੁਸਤੈਦ ਸੀਗੀ। ਸਾਨੂੰ ਕੱਲ੍ਹ ਪਿੰਡ ਫਰੀਦਪੁਰ ਤੋਂ ਕੁਝ ਬੰਦਿਆਂ ਦਾ ਫੋਨ ਆਇਆ ਵੀ ਸਾਡੇ ਏਰੀਏ ਦੇ ਵਿੱਚ ਕੋਈ ਸ਼ੱਕੀ ਬੰਦੇ ਜਿਹੜੇ ਉਹ ਘੁੰਮ ਰਹੇ ਆ। ਉਹਨਾਂ ਦੀ ਮਦਦ ਨਾਲ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦਾ ਨਾਂ ਹਰਜਿੰਦਰ ਸਿੰਘ, ਜਿਹੜਾ ਸੈਦਖੇੜੀ ਦਾ ਰਹਿਣ ਵਾਲਾ, ਛੋਟਾ ਨਾਂ ਹੈਰੀ ਹੈ ਇਹਦਾ, ਅਤੇ ਇੱਕ ਹੈਗਾ ਦੇਵਰਾਜ, ਜਿਹੜਾ ਨੀਲਪੁਰ ਦਾ ਰਹਿਣ ਵਾਲਾ, ਇੱਕ ਹੈਗਾ ਸੁਮੀਤ ਕੁਮਾਰ, ਇਹ ਭਤੇੜੀ ਦਾ ਰਹਿਣ ਵਾਲਾ। ਇਹਨਾਂ ਨੂੰ ਤਿੰਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਖਿਲਾਫ ਚੋਰੀ ਦਾ ਅ, ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਦੀ ਪੁੱਛਗਿੱਛ ਜਾਰੀ ਹੈ। ਅੱਜ ਅਸੀਂ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਾਂਗੇ, ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਸਰ, ਕਿੱਥੇ ਦੇ ਰਹਿਣ ਵਾਲੇ, ਕੋਈ ਨਾਮ ਨੂੰ ਕੀ ਉਹਨਾਂ ਦਾ?
ਇਹ ਲੋਕਲ ਹੀ ਰਹਿਣ ਵਾਲੇ ਨੇ। ਇੱਕ ਤਾਂ ਇਹ ਜਿਹੜਾ ਹਰਜਿੰਦਰ ਹੈ, ਉਹ ਤਾਂ ਮਤਲਬ ਦੱਸਿਆ ਹੀ ਤੁਹਾਨੂੰ, ਭਤੇੜੀ ਦਾ ਰਹਿਣ ਵਾਲਾ, ਅਤੇ ਇੱਕ ਨੀਲਪੁਰ ਦਾ ਰਹਿਣ ਵਾਲਾ ਅਤੇ ਇੱਕ ਰਾਜਪੁਰੇ ਦਾ ਰਹਿਣ ਵਾਲਾ।
ਕੀ ਧਾਰਾ ਲਾਈ ਉਹਨਾਂ ਤੇ?
ਇਹਨਾਂ ਤਿੰਨ ਸੌ ਤਿੰਨ ਬਟੇ ਦੋ ਦੇ ਤਹਿਤ ਅਸੀਂ ਪਰਚਾ ਦਿੱਤਾ ਹੈ। ਬਾਕੀ ਇਹਨਾਂ ਦੀ ਪੁੱਛਗਿੱਛ ਇੱਕ ਕੁਆੜੀਆ ਆਇਆ ਜਿਹੜਾ ਅਜੂ ਨਾਂ ਦਾ ਹੈਗਾ, ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਪਰਚੇ ਦੇ ਵਿੱਚ।